ਪੰਜਾਬ ਸਰਕਾਰ ਤੇ ਮੁੱਖ ਮੰਤਰੀ ਦੀ ਨਸ਼ਾ ਵਿਰੋਧੀ ਮੁਹਿੰਮ ਨੂੰ ਵੱਡੀ ਕਾਮਯਾਬੀ ਮਿਲੀ ਹੈ। ਤਾਂ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਇੱਕ ਇੰਟੈਲੀਜੈਂਸ ਆਧਾਰਿਤ ਆਪਰੇਸ਼ਨ ਦੇ ਵਿੱਚ ਵੱਡੇ ਕਰਾਸ ਬਾਰਡਰ ਨੈਟਵਰਕ ਦਾ ਪਰਦਾਫਾਸ਼ ਕਰਦਿਆਂ 6 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਉਹਨਾਂ ਦੇ ਕਬਜ਼ੇ ਦੇ ਵਿੱਚੋਂ 4.8 ਕਿਲੋ ਹੈਰੋਇਨ, ਦੋ ਆਧੁਨਿਕ ਪਿਸਤੌਲਾਂ ਬਰਾਮਦ ਕੀਤੀਆਂ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਦਾ ਇਹ ਕਹਿਣਾ ਹੈ ਕਿ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਇਹ ਨੈਟਵਰਕ ਪਾਕਿਸਤਾਨ ਦੇ ਕੁਖਿਆਤ ਤਸਕਰ ਸ਼ਾਹ ਦੇ ਵੱਲੋਂ ਚਲਾਇਆ ਜਾ ਰਿਹਾ ਸੀ। ਖੇਪ ਪਾਕਿਸਤਾਨ ਤੋਂ ਫਿਰੋਜ਼ਪੁਰ ਤੇ ਖੇਮਕਰਨ ਸੈਕਟਰ ਦੇ ਰਾਹੀਂ ਡਰੋਨ ਦੇ ਰਾਹੀਂ ਭਾਰਤ ਦੇ ਵਿੱਚ ਸੁੱਟੀ ਜਾਂਦੀ ਸੀ। ਸੋਸ਼ਲ ਮੀਡੀਆ ਐਪਸ ਦੇ ਰਾਹੀਂ ਲੋਕੇਸ਼ਨ ਕੋਆਰਡੀਨੇਟਰ ਭੇਜੇ ਗਏ ਜੇ ਤੇ ਸੋਸ਼ਲ ਮੀਡੀਆ ਐਪਸ ਦੇ ਰਾਹੀਂ ਲੋਕੇਸ਼ਨ ਕੋਆਰਡੀਨੇਟ ਭੇਜੇ ਜਾਂਦੇ ਸਨ ਤੇ ਦੋਸ਼ੀ ਖੇਪ ਚੁੱਕ ਕੇ ਅੰਮ੍ਰਿਤਸਰ ਤੇ ਆਲੇ ਦੁਆਲੇ ਦੇ ਇਲਾਕੇ ਤੇ ਦੋਸ਼ੀ ਇਸ ਖੇਪ ਨੂੰ ਚੁੱਕ ਕੇ ਅੰਮ੍ਰਿਤਸਰ ਤੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਸਪਲਾਈ ਕਰਦੇ ਸਨ। ਪੁਲਿਸ ਨੇ ਸਭ ਤੋਂ ਪਹਿਲਾਂ ਫੱਗੂਵਾਲਾ ਪਿੰਡ ਦੇ ਅੰਗਰੇਜ਼ ਸਿੰਘ ਤੇ ਉਸਦੇ ਚਚੇਰੇ ਭਰਾ ਨੂੰ ਫੜਿਆ। 220 ਗ੍ਰਾਮ ਹੈਰੋਇਨ ਤੇ ਇੱਕ ਗਲੋਕ ਪਿਸਤੌਲ ਬਰਾਮਦ ਹੋਇਆ ਤੇ ਇਸੇ ਮਾਮਲੇ ਦੇ ਵਿੱਚ ਪੁੱਛਗਿੱਛ ਕਰਦਿਆਂ ਗੁਰਪ੍ਰੀਤ, ਬਲਵਿੰਦਰ, ਲਖਵਿੰਦਰ ਉਰਫ ਲੱਕੀ ਤੇ ਬਲਜਿੰਦਰ ਦੀ ਗ੍ਰਿਫਤਾਰੀ ਹੁੰਦੀ ਹੈ, ਜਿਨ੍ਹਾਂ ਦੀ ਉਮਰ 20 ਤੋਂ 42 ਸਾਲ ਦੇ ਵਿਚਕਾਰ ਹੈ ਤੇ ਜ਼ਿਆਦਾਤਰ ਬੇਰੁਜ਼ਗਾਰ ਨੇ। ਜਾਂਚ ਦੇ ਵਿੱਚ ਪੂਰੇ ਨੈਟਵਰਕ ਦੇ ਪਿੱਛੇ ਤੇ ਅੱਗੇ ਸਾਰੇ ਲਿੰਕ ਜਿਹੜੇ ਖੰਗਾਲੇ ਗਏ ਤੇ ਪੁਲਿਸ ਦਾ ਮੰਨਣਾ ਹੈ ਕਿ ਇਸ ਨੈਟਵਰਕ ਦੀ ਵਰਤੋਂ ਸਿਰਫ ਨਸ਼ੇ ਦੀ ਖੇਪ ਹੀ ਨਹੀਂ, ਸਗੋਂ ਪਾਕਿਸਤਾਨ ਤੋਂ ਹਥਿਆਰਾਂ ਦੇ ਮੋਡਿਊਲ ਭੇਜਣ ਲਈ ਵੀ ਕੀਤੀ ਜਾਂਦੀ ਹੈ। ਤਾਂ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦਾ ਇਹ ਕਹਿਣਾ ਹੈ ਕਿ ਇਸ ਕਾਰਵਾਈ ਦੇ ਨਾਲ ਬਾਰਡਰ ਬੈਲਟ ਦੇ ਵਿੱਚ ਚੱਲ ਰਹੀ ਵੱਡੀ ਤਸਕਰੀ ਨੂੰ ਝਟਕਾ ਲੱਗਿਆ। ਅਧਿਕਾਰੀਆਂ ਨੇ ਨੌਜਵਾਨਾਂ ਨੂੰ ਸੰਦੇਸ਼ ਦਿੱਤਾ ਹੈ ਕਿ ਲਾਲਚ ਦੇ ਵਿੱਚ ਆ ਕੇ ਤੇ ਅਧਿਕਾਰੀਆਂ ਨੇ ਨੌਜਵਾਨਾਂ ਨੂੰ ਸੰਦੇਸ਼ ਦਿੱਤਾ ਹੈ ਕਿ ਲਾਲਚ ਦੇ ਵਿੱਚ ਆ ਕੇ ਆਪਣੀ ਜ਼ਿੰਦਗੀ ਬਰਬਾਦ ਨਹੀਂ ਕਰਨੀ ਚਾਹੀਦੀ, ਕਿਉਂਕਿ ਐਸੇ ਅਪਰਾਧਾਂ ਦਾ ਅੰਤ ਸਿਰਫ ਜੇਲ੍ਹ ਹੀ ਹੁੰਦਾ ਹੈ। ਗੇਟ ਇਸਲਾਮਾਬਾਦ ਥਾਣਾ ਅੰਮ੍ਰਿਤਸਰ ਤੇ ਇਸ ਮਾਮਲੇ ਦੇ ਵਿੱਚ ਗੇਟ ਇਸਲਾਮਾਬਾਦ ਥਾਣਾ ਅੰਮ੍ਰਿਤਸਰ ਦੇ ਵਿੱਚ FIR ਦਰਜ ਕੀਤੀ ਗਈ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ। ਇੱਕ ਹੋਰ ਛੇ ਦੋਸ਼ੀ ਗ੍ਰਿਫਤਾਰ ਕੀਤੇ ਹੈ, 4.08 ਕਿਲੋ ਹੀਰੋਇਨ ਤੇ ਦੋ ਸੋਫਿਸਟੀਕੇਟਡ ਪਿਸਟਲ ਜਿਹੜੇ ਆ ਬਰਾਮਦ ਕੀਤੇ ਗਏ ਹੈ। ਇੱਕ ਉਹਨਾਂ ਚੋਂ ਗਲੌਕ ਹੈਗਾ 9 mm, ਦੂਜਾ .30 ਬੋਰ ਦਾ ਬੜਾ ਸੋਫਿਸਟੀਕੇਟਡ ਪਿਸਟਲ ਹੈ। ਇਹ ਬਹੁਤ ਵੱਡਾ ਇੱਕ ਨੈਟਵਰਕ ਚੱਲ ਰਿਹਾ ਸੀਗਾ ਕ੍ਰਾਸ ਬਾਰਡਰ, ਜਿਹੜਾ ਸ਼ਾਹ ਨਾਮ ਦਾ ਬੰਦਾ ਇੱਕ ਨੋਟੋਰੀਅਸ ਸਮਗਲਰ ਹੈ ਪਾਕਿਸਤਾਨ ਦਾ, ਉਹ ਚਲਾ ਰਿਹਾ ਸੀਗਾ। ਦੋ ਸੈਕਟਰ ਸਾਡੇ ਬਾਰਡਰ ਦੇ ਇਹਦੇ ਚ ਇਮਰਜ ਸਾਹਮਣੇ ਆਏ ਨੇ, ਇੱਕ ਫਿਰੋਜ਼ਪੁਰ ਸੈਕਟਰ, ਇੱਕ ਖੇਮਕਰਨ ਸੈਕਟਰ। ਸੋ ਇਹ ਸਾਰਾ ਜਿਹੜਾ ਇੰਟੈਲੀਜੈਂਸ ਲੈਡ ਆਪਰੇਸ਼ਨ ਸੀਗਾ ਤੇ ਇਹਦੇ ਚ ਸਭ ਤੋਂ ਪਹਿਲਾਂ ਜਗੀਰ ਸਿੰਘ ਤੇ ਉਹਦਾ ਇੱਕ ਕਜ਼ਨ ਬ੍ਰਦਰ ਹੈ ਅੰਗਰੇਜ਼ ਸਿੰਘ, ਦੋਨੋਂ ਫਿਰੋਜ਼ਪੁਰ ਦੇ ਰਹਿਣ ਵਾਲੇ, ਇੱਕ ਮਮਦੋਟ ਏਰੀਏ ਦਾ, ਇੱਕ ਗੁਰੂ ਹਰਸਹਾਏ ਦਾ। ਇਹ ਢਾਬਾ ਚਲਾਉਂਦੇ, ਇਹਨਾਂ ਦਾ ਪਿੰਡ ਵੀ ਕਾਫੀ ਬਾਰਡਰ ਦੇ ਨੇੜੇ ਆ ਜਗੀਰ ਸਿੰਘ ਦਾ। ਪਹਿਲਾਂ ਇਹ ਫੜੇ ਗਏ, ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਗੁਰਪ੍ਰੀਤ, ਇਹ ਤਰਨਤਾਰਨ ਦਾ, ਖੇਮਕਰਨ ਦਾ, ਬਲਵਿੰਦਰ, ਇਹ ਵੀ ਖੇਮਕਰਨ ਤਰਨਤਾਰਨ ਦਾ ਹੈ। ਲਖਵਿੰਦਰ ਲੱਕੀ, ਇਹ ਕੁੱਲਗੜ੍ਹੀ ਫਿਰੋਜ਼ਪੁਰ ਦਾ ਹੈ। ਉਸ ਤੋਂ ਬਾਅਦ ਬਲਜਿੰਦਰ ਸਿੰਘ ਕੁੱਲਗੜ੍ਹੀ, ਇਹ ਵੀ ਫਿਰੋਜ਼ਪੁਰ ਦਾ ਹੈ। ਸੋ ਇਹ ਸਾਰਾ ਨੈਟਵਰਕ ਜਦੋਂ ਚਲਾਇਆ ਗਿਆ, ਸਭ ਤੋਂ ਪਹਿਲਾਂ ਅੰਗਰੇਜ਼ ਤੇ ਗੁਰਪ੍ਰੀਤ ਫੜੇ ਜਾਂਦੇ ਆ। ਉਹਨਾਂ ਤੋਂ 220 ਗ੍ਰਾਮ ਹੀਰੋਇਨ ਤੇ ਇੱਕ ਗਲੌਕ ਪਿਸਟਲ ਮਿਲਿਆ ਸੀ। ਉਸ ਤੋਂ ਬਾਅਦ ਬੜੀ ਇਹਨੂੰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੇ ਹੋਏ ਸਾਰੇ ਲਿੰਕੇਜਸ ਅੱਗੇ ਤੇ ਪਿੱਛੇ ਉਹਨਾਂ ਦੀ ਇਨਵੈਸਟੀਗੇਸ਼ਨ ਹੋਈ। ਉਹਦੇ 'ਚ ਬਾਕੀ ਜਿਹੜੇ ਦੋਸ਼ੀ ਨੇ ਚਾਰ, ਉਹ ਗ੍ਰਿਫਤਾਰ ਕੀਤੇ ਗਏ। ਮੋਡਸ ਆਪਰੈਂਡੀ ਜੋ ਉਹੀ ਪੁਰਾਣਾ ਹੈਗਾ ਕਿ ਬਾਰਡਰ ਦੇ ਨੇੜੇ ਪਿੰਡ ਹੈ, ਕਨਸਾਈਨਮੈਂਟਸ ਦੀ ਪ੍ਰੀ ਡੈਸਟਿਨਡ ਕੋਆਰਡੀਨੇਟਸ ਲੋਕੇਸ਼ਨਸ ਭੇਜੀਆਂ ਜਾਂਦੀਆਂ, ਫਿਰ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਪੁਸ਼ ਕੀਤੀ ਜਾਂਦੀ ਹੈ ਇੰਡੀਆ 'ਚ। ਔਰ ਜੇ ਆਪਾਂ ਦੇਖੀਏ ਕਿ ਸਭ ਤੋਂ ਮੇਨ ਗੱਲ ਇਹਦੇ 'ਚ ਆਈ ਹੈ ਕਿ ਲਾਲਚ ਪੈਸੇ ਦਾ, ਕਿਉਂਕਿ ਢਾਬੇ ਵਾਲਿਆਂ ਨੇ ਵੀ ਸਭ ਤੋਂ ਪਹਿਲਾਂ ਲਾਲਚ ਨਾਲ ਹੀ ਕੰਮ ਕੀਤਾ। ਹਾਲਾਂਕਿ ਉਮਰ ਆਪਾਂ ਸੋਚਦੇ ਹਾਂ ਵੀ ਹਮੇਸ਼ਾ ਯੰਗਸਟਰ ਹੀ ਹੁੰਦੇ ਨੇ, ਇਹਦੇ 'ਚ 35 ਸਾਲ ਦੀ ਉਮਰ ਹੈ ਜਗੀਰ ਸਿੰਘ ਦੀ, ਉਹਦਾ ਭਰਾ ਅੰਗਰੇਜ਼ ਸਿੰਘ ਜ਼ਰੂਰ 20 ਸਾਲ ਦਾ ਹੈਗਾ, ਬਾਕੀ ਗੁਰਪ੍ਰੀਤ 30 ਸਾਲ ਦਾ ਹੈ, ਪਲਵਿੰਦਰ 35 ਸਾਲ ਦਾ ਹੈ, 24 ਸਾਲ ਦਾ ਲੱਕੀ ਹੈ, 42 ਸਾਲ ਦਾ ਬਲਜਿੰਦਰ ਹੈ। ਸੋ ਆਪਾਂ ਜੇ ਪੈਟਰਨ ਇਹਦਾ ਸਾਰਾ ਦੇਖੀਏ ਕਿ ਕਿਸ ਤਰ੍ਹਾਂ ਇੱਕ ਬਾਰਡਰ, ਕੰਟੀਗੁਅਸ ਬਾਰਡਰ ਸਾਡਾ ਚੱਲ ਰਿਹਾ ਹੈ, Firozpur side contiguous with Tarn Taran side. ਸੋ ਜਿੱਥੇ ਦਾਅ ਲੱਗਦਾ ਹੈ ਡਰੋਨ ਰਾਹੀਂ, ਜਿੱਥੇ ਉਹਨਾਂ ਨੂੰ ਕੋਆਰਡੀਨੇਟਸ ਮਿਲ ਜਾਂਦੇ ਨੇ, ਲੋਕ ਕਰਦੇ ਨੇ, ਉਹ ਸੋਸ਼ਲ ਮੀਡੀਆ ਐਪਸ ਦੇ ਥਰੂ ਜਿਹੜੇ ਪੋਟੈਂਸ਼ੀਅਲ ਬੰਦੇ ਨੇ, ਜਿਹੜੇ ਉਹਨਾਂ ਨੂੰ ਲੱਗਦਾ ਕਿ ਲਾਲਚੀ ਨੇ ਜਾਂ ਇਹੋ ਜਿਹਾ ਰਿਸਕ ਲੈਣ ਨੂੰ ਤਿਆਰ ਆ, ਉਹਨਾਂ ਨੂੰ ਪਿਕ ਅਪ ਕਰਦੇ ਆ। ਉਸ ਤੋਂ ਬਾਅਦ ਉਹਨਾਂ ਨੂੰ ਇਸ 'ਚ ਲੈ ਕੇ ਆਉਂਦੇ ਆ ਤੇ ਉਹ ਅੱਗੇ ਕਨਸਾਈਨਮੈਂਟ ਚੁੱਕ ਕੇ ਤੇ ਅੱਗੇ ਉਹਨਾਂ ਦੀ ਡਾਇਰੈਕਸ਼ਨਸ ਤੇ ਅੱਗੇ ਇੰਡੀਆ ਦੇ ਵਿੱਚ ਇਹ ਪਹੁੰਚਾਈਆਂ ਜਾਂਦੀਆਂ। ਸੋ ਮੈਂ ਇਹਦੇ 'ਚ ਆਪਣੀ ਸਾਰੀ ਟੀਮ, ਜਿਹਦੇ ਸੁਪਰਵਿਜ਼ਨ ਡੀਸੀਪੀ ਸਾਹਿਬ ਰਵਿੰਦਰਪਾਲ ਜੀ ਕਰ ਰਹੇ ਨੇ, ਹਰਮਿੰਦਰ ਸਾਡੇ ACP investigation, ACP Rishabh ਭੋਲਾ ਜੀ ਔਰ ਇੰਸਪੈਕਟਰ ਮੋਲਕਦੀਪ ਜੀ ਔਰ ਉਹਨਾਂ ਦੀ ਟੀਮ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਬਹੁਤ ਹੀ ਪ੍ਰੋਫੈਸ਼ਨਲ ਔਰ ਡੀਪ ਇਨਵੈਸਟੀਗੇਸ਼ਨ ਮੈਂ ਇਹਨੂੰ ਕਹੂੰਗਾ। ਤੋ ਸਾਰਾ ਇਹ ਡਿਸਮੈਂਟਲ ਹੋਇਆ ਟੋਟਲ ਦਾ ਟੋਟਲ ਜਿਹੜਾ ਨੈਟਵਰਕ ਹੈ, ਕਿਉਂਕਿ ਇਹਦੇ 'ਚ ਇਹ ਨਹੀਂ ਵੀ ਇਕੱਲੀ ਨਾਰਕੋ ਹੀ ਆ ਰਹੀ ਹੈ, ਜਿੱਥੇ ਦਾਅ ਲੱਗਦਾ ਆਰਮਸ ਵੀ ਭੇਜੇ ਜਾ ਰਹੇ ਨੇ ਔਰ ਇਹੀ ਨੈਟਵਰਕਸ ਨੇ ਜਿਹੜੇ ਪਾਕਿਸਤਾਨ ਬੇਸਡ ਉਹਨਾਂ ਦੇ ਇੰਟੈਲੀਜੈਂਸ ਦੇ ਆਪਰੇਸ਼ਨਸ ਨੇ, ਉਹਦੇ ਥਰੂ ਹੋਰ ਵੀ ਮਾਰੂ ਹਥਿਆਰ ਤੇ ਐਕਸਪਲੋਸਿਵ ਭੇਜੇ ਜਾਂਦੇ ਨੇ। ਇਹ ਸਾਰਾ ਨੈਟਵਰਕ ਟੁੱਟਣ ਨਾਲ ਮੈਂ ਸਮਝਦਾ ਵੀ ਇੱਕ ਵਾਰੀ ਇਹ ਸਾਰੇ ਜਿਹੜਾ ਕੰਟੀਗੁਅਸ ਬਾਰਡਰ ਹੈ ਖੇਮਕਰਨ ਤੇ ਤਰਨਤਾਰਨ ਤੇ ਉਧਰ ਫਿਰੋਜ਼ਪੁਰ ਦਾ, ਇਹ ਸਾਰਾ ਇੱਕ ਵਾਰੀ ਨੂੰ ਠੱਲ੍ਹ ਪਏਗੀ, ਸਪੈਸ਼ਲੀ ਇਸ ਮੋਡਿਊਲ ਦੇ ਫੜੇ ਜਾਣ। ਤਾਂ ਹੁੰਦਾ ਨਾ ਕਿ ਫਿਰ ਉਹ ਥੋੜ੍ਹਾ ਜਿਹਾ ਇੱਕ ਮਤਲਬ ਦਿਖਾਉਣ ਨੂੰ ਹੋ ਜਾਂਦਾ ਸੋਸ਼ਲੀ ਕਿ ਬੰਦਾ ਤਾਂ ਯਾਰ ਢਾਬਾ ਚਲਾ ਰਿਹਾ, ਦੂਜਾ ਉੱਥੇ ਢਾਬੇ ਦੇ ਉੱਤੇ ਉਹ ਵੀ ਨਾਲ ਕੰਮ ਕਰ ਰਿਹਾ ਕਜ਼ਨ, ਸੋ ਦੋਨਾਂ ਦੀ ਮਿਲੀ ਭੁਗਤ ਉੱਥੇ ਬਾਹਰ ਇਹਨਾਂ ਦੀ ਕੰਟੈਕਟਸ ਹੋਏ ਤੇ ਉਹਨਾਂ ਨੇ ਇਹ ਕੰਮ ਸ਼ੁਰੂ ਕਰਤਾ।
6 ਬੰਦੇ ਅਰੈਸਟ ਹੈ ਜੀ ਔਰ ਤੁਹਾਨੂੰ ਮੈਂ ਰਿਕਵਰੀ ਦੱਸ ਹੀ ਦਿੱਤੀ ਜੀ।
ਸਰ, ਜਿਸ ਤਰ੍ਹਾਂ ਕਿ ਹਥਿਆਰ ਬੜੀ ਭਾਰੀ ਮਾਤਰਾ ਚ ਆ ਰਹੇ, ਜਿਸ ਤਰ੍ਹਾਂ ਲਾਸਟ ਟਾਈਮ ਉਹ ਤਰਨਤਾਰਨ ਚ ਗੈਂਗ ਵਾਰ ਹੋਈ। ਕੀ ਲੱਗਦਾ ਸਰ, ਇਸ ਤਰ੍ਹਾਂ ਕਰਕੇ ਹੀ ਜਿਹੜੇ ਹਥਿਆਰ ਪਾਕਿਸਤਾਨ ਤੋਂ ਗਏ ਜਾਂ ਗੈਂਗ ਵਾਰ ਨੂੰ ਬੜਾਵਾ ਦੇਣ ਵਾਸਤੇ?
ਦੇਖੋ, ਬੜੀ ਸਿੰਪਲ ਗੱਲ ਹੈ। ਇੱਕ ਹਮੇਸ਼ਾ ਰਹਿੰਦੀ ਹੈ ਤਾਕ ਸਾਡੇ ਗੁਆਂਢੀ ਮੁਲਕ ਦੀ ਕਿ ਡਿਸਟਰਬ ਕਰੇ ਪੀਸ, ਤੇ ਦੂਜੇ ਪਾਸੇ ਸਾਡੇ ਲੋਕਾਂ ਦੀ ਵੀ ਮੈਂ ਸਮਝਦਾ ਕਿ ਉਹਨਾਂ ਨੂੰ ਵੀ ਸੇਧ ਦੇਣ ਦੀ ਲੋੜ ਆ ਸਾਨੂੰ ਆਪਣੇ ਨੌਜਵਾਨਾਂ ਨੂੰ ਕਿ ਉਹ ਇਸ ਬਹਿਕਾਵੇ 'ਚ ਆ ਕੇ ਆਪਣੀਆਂ ਜ਼ਿੰਦਗੀਆਂ ਖਰਾਬ ਕਰਦੇ ਛੋਟੇ ਲਾਲਚ ਵਾਸਤੇ ਤੇ ਅਲਟੀਮੇਟਲੀ ਜੇਲ੍ਹਾਂ 'ਚ ਇਹੀ ਧੱਕੇ ਖਾਂਦੇ ਆ।
ਸਰ, ਜਿਸ ਤਰ੍ਹਾਂ ਪੈਸੇ ਦੀ ਤੁਸੀਂ ਗੱਲ ਕੀਤੀ, ਕੁਝ ਪੈਸੇ ਨੇ, ਕਿੰਨੇ ਕੁ ਪੈਸੇ ਸਰ ਦਿੱਤੇ ਗਏ ਸੀ?
ਪੈਸੇ ਤਾਂ ਤੁਹਾਨੂੰ ਪਤਾ ਹੀ ਹੈ ਜੀ, ਇਹ ਸਾਰੇ ਹਵਾਲਾ ਰਾਹੀਂ ਡਿਫਰੈਂਟ ਡਿਫਰੈਂਟ ਰੇਟਸ ਫਿਕਸ ਹੋ ਜਾਂਦੇ ਨੇ, ਜਿਵੇਂ ਅਵੇਲੇਬਿਲਟੀ ਹੁੰਦੀ ਹੈ ਜਾਂ ਡਿਮਾਂਡ ਜਿਹੜਾ ਕਰ ਰਿਹਾ ਉਹਦੇ ਮੁਤਾਬਕ ਇਹਨਾਂ ਦੀ ਇਹ ਸੇਲ ਕਰਦੇ ਆ। ਹੀਰੋਇਨ ਦੀ ਤੁਹਾਨੂੰ ਪਤਾ ਹੀ ਹੈ ਕਿ ਚੱਲਦਾ across the country, across the world ਹੀ ਚੱਲ ਰਿਹਾ ਇਹ ਸਾਰਾ ਡਰੱਗ ਟ੍ਰੇਡ। ਆਰਮਸ ਦਾ ਇਹ ਹੁੰਦਾ ਕਿ ਜਿਹੜੇ ਵੀ ਐਂਟੀ ਸੋਸ਼ਲ ਐਲੀਮੈਂਟਸ ਨੇ, ਗੈਂਗਸਟਰ ਨੇ, ਈਵਨ ਟੈਰਰਿਸਟ ਮੋਡਿਊਲ ਜਿਹੜੇ ਫੜੇ ਗਏ ਆ, ਸਾਰਿਆਂ ਨੂੰ ਲੱਗਦਾ ਕਿ ਸੋਫਿਸਟੀਕੇਟਡ ਵੈਪਨ ਹੋਵੇ।
ਇਸ ਤਰ੍ਹਾਂ ਕਿਹਾ ਕਿ ਪੈਸੇ ਦੇ ਲਾਲਚ ਵਿੱਚ ਕੰਮ ਕਰਦੇ, ਕਿੰਨੇ ਪੈਸੇ ਮਿਲਦੇ ਸੀ ਇਹਨਾਂ ਨੂੰ ਜਿਹੜੇ?
ਐਸਾ ਉਹ ਅਸੀਂ ਡਿਟੇਲ 'ਚ ਅਜੇ ਨਹੀਂ ਇੰਨੀ ਗੱਲ ਕੀਤੀ ਕਿ ਕਿੰਨੇ ਮਿਲਦੇ ਆ, ਅਸੀਂ ਤਾਂ ਫੜਨ ਫੜਾਈ ਦੇ ਵਿੱਚ ਹੀ ਰਹੇ ਹਾਂ। ਉਹ ਸਾਰੀ ਹੁਣ ਡਿਟੇਲ 'ਚ ਇਨਵੈਸਟੀਗੇਸ਼ਨ ਹੋਏਗੀ।
ਸਰ, ਪਤਾ ਲੱਗਾ ਜੀ ਇਹ ਹਥਿਆਰ ਇਹਨਾਂ ਦੇ ਵੱਲੋਂ ਵਾਰਦਾਤ ਦੇ ਵੀ ਵਰਤੇ ਜਾਣੇ ਜਾਂ ਫਿਰ ਇਹਨਾਂ
ਯਾਰ, ਅੱਗੇ ਹੈਂਡਓਵਰ ਹੋਣਾ ਸੀ ਸ਼ਾਹ ਦੇ ਕਹਿਣ ਤੋਂ, ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪਰ ਜੇ ਉਹਦੇ 'ਚ ਕੋਈ ਸਕਸੈਸ ਨਹੀਂ ਮਿਲੀ, because ਕੱਟ ਆਊਟ ਹੋ ਜਾਂਦਾ। ਜਦੋਂ ਬੰਦਾ ਫੜਿਆ ਜਾਂਦਾ ਨੈਚੁਰਲੀ ਮੁੜ ਕੇ ਫਿਰ ਪਤਾ ਤਾਂ ਲੱਗ ਹੀ ਜਾਂਦਾ, ਅੱਜ ਕੱਲ ਐਵਰੀਬਾਡੀ is aware.
ਸ਼ਾਹ ਵੀ ਲੋਕ ਜੁੜੇ ਹੋ ਸਕਦੇ?
ਹਾਂਜੀ।
ਸ਼ਾਹ ਜਿਹੜਾ ਕੌਣ ਹੈ?
ਇਹ ਕਾਫੀ ਪਹਿਲਾਂ ਵੀ ਕੇਸਾਂ 'ਚ ਆਇਆ, ਸਾਡੇ ਨਾਮਜ਼ਦ ਹੋਇਆ ਜੀ ਸ਼ਾਹ ਨਾਮ ਦਾ, ਕਾਫੀ ਨੋਟੋਰੀਅਸ ਸਮਗਲਰ, ਮੈਂ ਜਿਵੇਂ ਤੁਹਾਨੂੰ ਦੱਸਿਆ ਉਹ ਹੈ।
ਸਰ, ਇਹਨਾਂ ਬਾਰੇ ਕੋਈ ਲਿਖਿਆ ਜਾਂਦਾ ਹੈ ਪਾਕਿਸਤਾਨ ਦੇ ਸਮਗਲਰਾਂ ਬਾਰੇ, ਪਾਕਿਸਤਾਨ ਤੋਂ?
ਨਹੀਂ, ਰਿਕਾਰਡ ਤਾਂ ਸਾਡੇ ਕੋਲ ਹੈਗਾ ਹੀ ਹੈ ਜੀ। ਉਹ ਤਾਂ ਮਤਲਬ ਅਸੀਂ ਸ਼ੇਅਰ ਕਰਦੇ ਰਹਿੰਦੇ ਹਾਂ ਸੈਂਟਰਲ ਏਜੰਸੀਜ਼ ਨਾਲ ਥਰੂ ਆਵਰ ਨੋਡਲ ਏਜੰਸੀ। ਉਹ ਕੋਈ ਉਹ ਜਿਹੀ ਗੱਲ ਨਹੀਂ। ਬਾਕੀ ਵੀ ਇੰਟਰੋਗੇਸ਼ਨ 'ਚ ਸਾਰੀਆਂ ਏਜੰਸੀਜ਼ ਪਾਰਟਿਸਿਪੇਟ ਕਰਦੀਆਂ ਹੀ ਹੈ, ਸੋ ਹਰ ਚੀਜ਼ ਰਿਕਾਰਡ ਤਾਂ ਹੋ ਹੀ ਰਹੀ ਹੈ।
ਸਰ, ਕੁਝ ਹੋਰ ਲੋਕ ਵੀ ਹੋ ਸਕਦੇ ਇਹਨਾਂ ਦੇ ਨਾਲ?
ਅਜੇ ਤੱਕ ਨਹੀਂ ਇਹਦੇ 'ਚ ਕੋਈ ਗੱਲ ਆਈ, ਇਹ ਫਾਈਨਲਾਈਜ਼ ਹੀ ਹੋਈ ਹੈ ਸਾਰੀ, ਤਾਂ ਹੀ ਅਸੀਂ ਟਾਈਮ ਵੀ ਲੱਗ ਗਿਆ ਇਹਨੂੰ, ਕਿਉਂਕਿ 21 ਤਰੀਕ ਨੂੰ ਪਹਿਲੀ ਅਰੈਸਟ ਹੋਈ ਸੀਗੀ। ਉਸ ਤੋਂ ਬਾਅਦ ਬੜੀ ਇਹਨੂੰ ਡੀਪਲੀ ਅਸੀਂ ਇਨਵੈਸਟੀਗੇਟ ਕਰਦੇ ਰਹੇ ਤੇ ਸਾਰਾ ਇਹ ਫਾਈਨਲਾਈਜ਼ ਹੋਈ ਰਿਕਵਰੀ ਜੋ ਇਸ ਵੇਲੇ ਉੱਥੇ ਹਾਜ਼ਰ ਸੀਗੀ।
ਜਾਣੀ ਵੀ ਕਿੰਨੀ ਹੈ ਸਰ ਇਹਨਾਂ ਦੀ?
ਹਾਂਜੀ।
ਇਸ ਤੇ ਕੇਸ ਹੈ ਕੁਛ ਇਹਨਾਂ ਦੀ?
ਹਾਂਜੀ, ਇੱਕ ਬੰਦੇ ਦੇ ਖਿਲਾਫ ਹੈਗਾ ਜੀ, ਆਪਣੇ ਜਿਹੜਾ ਲਖਵਿੰਦਰ ਲੱਕੀ ਹੈ, 307 ਦਾ ਪੀਐਸ ਸਦਰ ਫਿਰੋਜ਼ਪੁਰ ਦਾ, ਅਟੈਂਪਟ ਟੂ ਮਰਡਰ ਦਾ। ਬਾਕੀਆਂ ਦੇ ਖਿਲਾਫ ਨਹੀਂ, ਬਾਕੀ ਸਾਰੇ ਨਵੇਂ ਆ, ਤਾਂ ਹੀ ਧਿਆਨ 'ਚ ਨਹੀਂ ਆਏ।
ਕਿੰਨੀਆਂ ਕੁ ਕਨਸਾਈਨਮੈਂਟ ਸਰ ਡਿਲੀਵਰ ਕਰ ਚੁੱਕੇ ਹੁਣ ਤੱਕ?
ਮਤਲਬ ਤਿੰਨ ਚਾਰ ਤਾਂ ਦੱਸ ਹੀ ਰਹੇ ਆ ਇਹ। ਪਰ ਤੁਸੀਂ ਇੱਕ ਗੱਲ ਦੇਖੋ ਨਾ ਜੀ, ਖੇਮਕਰਨ ਤੇ ਫਿਰੋਜ਼ਪੁਰ ਬਾਰਡਰ ਦਾ ਫਰਕ ਤਾਂ ਚਲੋ ਜੀਓਗ੍ਰਾਫੀਕਲ ਹੈ ਉਹਦਾ ਕੰਟੀਗੁਅਸ, ਪਰ ਕਾਮਨ ਫੈਕਟਰ ਜਿੱਦਾਂ ਆਪਾਂ ਹਰੇਕ ਕੇਸ ਦੇ ਵਿੱਚ ਦੇਖਦੇ ਆ ਕਿ ਕਿੱਦਾਂ ਇਹਨਾਂ ਨੂੰ ਬਾਈਂਡ ਕਰ ਰਿਹਾ ਔਰ ਕਿੱਦਾਂ ਯੂਜ਼ ਕਰ ਰਿਹਾ, ਕਿੱਦਾਂ ਇਹਨਾਂ ਦੇ ਕੰਟੈਕਟਸ ਬਣ ਰਹੇ ਇੰਡੀਆ 'ਚ, ਆਪਸ ਜਾਣਦੇ ਨਹੀਂ ਹੁੰਦੇ, ਫਿਰ ਇੱਕਦਮ ਇਕੱਠਾ ਨੈਟਵਰਕ ਚਲਾਉਣ ਲੱਗ ਜਾਂਦੇ ਆ।
ਜਾਣੀ ਕਿੱਥੇ ਸੀ ਸਰ?
ਇਸੇ ਏਰੀਏ 'ਚ ਹੀ ਕਿਤੇ ਨਾ ਕਿਤੇ ਡਿਲੀਵਰੀ ਹੋਣੀ ਸੀ। ਜੇ ਉਸ ਤੇ ਤੁਹਾਨੂੰ ਦੱਸਿਆ ਥੋੜਾ ਕਟ ਆਊਟ ਲੱਗੇ ਹੁੰਦੇ ਨੇ, ਉਸ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਸਰ, ਲਗਾਤਾਰ ਕਾਰਵਾਈਆਂ ਹੋ ਰਹੀਆਂ, ਫਿਰ ਵੀ ਪਾਕਿਸਤਾਨ ਦਾ ਲਿੰਕ ਕਿਉਂ ਨਹੀਂ ਟੁੱਟ ਰਿਹਾ?
ਜੁੜਦਾ ਰਿਹਾ ਜੀ, ਬੜਾ ਕਲੀਅਰ। ਆਪਾਂ ਤਾਂ ਸ਼ਾਹ ਨਾਮ ਦਾ ਸਮਗਲਰ ਤੁਹਾਨੂੰ ਦੱਸ ਰਹੇ ਹਾਂ, ਬਿਲਕੁਲ ਕਲੀਅਰ ਕੱਟ ਇਸ ਕੇਸ ਦੇ ਵਿੱਚ ਨਾਮਜ਼ਦ ਵੀ ਕੀਤਾ ਸੀ।